ਹੈਲੋ, ਹਾਂਜੀ, ਕਿੱਦਾਂ ਸਾਰੇ ਠੀਕ ਠਾਕ ਆ? ਜਿੱਦਾਂ ਤੁਹਾਨੂੰ ਪਤਾ, ਆਪਾਂ ਕੱਲ੍ਹ ਦੇ ਇੱਧਰ ਮਕਲੋੜਗੰਜ ਆਏ ਹੋਏ ਆ, ਇੱਧਰ ਧਰਮਸ਼ਾਲਾ ਵਾਲੀ ਸਾਈਡ ਤੇ। ਅੱਜ ਆਪਣਾ ਹੈਗਾ ਦੂਜਾ ਦਿਨ। ਤੇ ਜਿੱਦਾਂ ਆਪਣੀ ਆਦਤਾਂ ਵਾ ਪਿੰਡਾਂ ਵਾਲਿਆਂ ਦੀ ਜਾਂ ਆਪਣੇ ਇੱਧਰ ਏਰੀਏ ਦੀ, ਆਪਾਂ ਉੱਠ ਜਾਈਦਾ ਤੜਕੇ। ਤੜਕੇ ਉੱਠੇ ਤੇ ਚਲੋ ਰੱਬ ਦਾ ਲਿਆ ਨਾਂ, ਬੈਠੇ 10 ਮਿੰਟ, ਨਹਾਤੇ ਨੂਤੇ, ਕੱਪੜੇ ਕੁਪੜੇ ਪਾ ਲਏ। ਤੇ ਆਪਣਾ ਆ ਗਿਆ ਫੇਰ ਇੱਧਰੋਂ ਚਾਹ ਦਾ ਸਮਾਨ ਜਿਹਾ। ਮੁੰਡਾ ਕਹਿੰਦਾ ਕੌਫੀ ਪੀਣੀ ਆ, ਸੁਖਪ੍ਰੀਤ। ਤੇ ਆਪਾਂ ਪੀਤੀ ਕੌਫੀ ਕੂਫੀ। ਤੇ ਬਾਹਰ ਦਾ ਜਿਹੜਾ ਅੱਜ ਕੱਲ੍ਹ ਮਾਹੌਲ ਆ, ਮੀਂਹ ਪੈਣੋਂ ਨਹੀਂ ਹਟਣ ਡਿਆ ਸਵੇਰ ਦਾ। ਤੇ ਸੁਖਪ੍ਰੀਤ ਨੂੰ ਆਪਾਂ ਲਿਆਏ ਹੋਏ ਘੁਮਾਉਣ। ਮੀਂਹ ਹਟੂਗਾ ਤੇ ਆਪਾਂ ਘੁੰਮਣ ਜਾਵਾਂਗੇ ਹੁਣ। ਸੁਖਪ੍ਰੀਤ ਨੇ ਪਾ ਲਏ ਆ ਕੱਪੜੇ ਤੇ ਕਹਿੰਦਾ, "ਪਾਪਾ, ਅੱਜ ਮੈਂ ਪਜਾਮੇ ਨਾਲ ਤੇ ਟੀ-ਸ਼ਰਟ ਨਾਲ ਹੀ ਨਿਕਲੂੰਗਾ।" ਉੱਦਾਂ ਰੇਨਕੋਟ ਰੱਖੇ ਹੋਏ ਆ ਆਪਾਂ। ਤੇ ਬਾਕੀ ਜੋ ਵੀ ਹੈਗਾ ਵਾ, ਦੇਖਦੇ ਹਾਂ, ਮੌਸਮ ਸਾਫ਼ ਹੁੰਦਾ ਤੇ ਆਪਾਂ ਨਿਕਲਾਂਗੇ ਤਾਂ ਆਪਾਂ ਫੇਰ ਤੁਹਾਨੂੰ ਦੱਸਦੇ ਹਾਂ ਕਿਹੜੇ ਪਾਸੇ ਦੀ ਧਰਮਸ਼ਾਲਾ ਤੋਂ ਮਕਲੋੜਗੰਜ ਨੂੰ ਨਿਕਲਦੇ ਹਾਂ ਤੇ ਰਸਤੇ ਦੇ ਵਿੱਚ ਕੀ ਆਉਂਦਾ। ਜਾਂ ਅੱਜ ਸੁਖਪ੍ਰੀਤ ਕਹਿੰਦਾ ਮਕਲੋੜਗੰਜ ਜਾਣਾ ਵਾ, ਤੇ ਮੈਂ ਕਿਹਾ ਵੀ ਆਪਾਂ ਪਹਿਲਾਂ ਧਰਮਸ਼ਾਲਾ ਦਾ ਹੀ ਦੇਖੀਏ, ਧਰਮਸ਼ਾਲਾ ਦਾ ਵੀ ਇੱਦਾਂ ਦਾ ਮਸ਼ਹੂਰ ਕਿਹੜੀ ਚੀਜ਼ ਆ ਜਿਹੜੀ ਇਹਨੂੰ ਧਰਮਸ਼ਾਲਾ ਕਹਿੰਦੀ, ਕਾਹਤੋਂ ਇਹਨੂੰ ਧਰਮਸ਼ਾਲਾ ਕਹਿੰਦੀ ਆ, ਜਾਂ ਇਹ ਧਰਮਸ਼ਾਲਾ ਇਹਦਾ ਨਾਂ ਕਾਹਤੋਂ ਪਿਆ ਵਾ। ਜਿੱਦਾਂ ਆਪਣੇ ਮਸ਼ਹੂਰ ਆ ਕਪੂਰਥਲੇ ਦਾ ਰਾਜਿਆਂ ਦੀ ਉਹ ਹਵੇਲੀ ਆ ਤੇ ਸੈਨਿਕ ਸਕੂਲ ਵਗੈਰਾ ਸਾਰਾ ਕੁਛ। ਇੱਧਰ ਵੀ ਆਪਾਂ ਮੈਂ ਕਿਹਾ ਦੇਖਦੇ ਹਾਂ ਅੱਜ ਕੀ ਆ। ਬਾਕੀ ਆਪਣਾ ਕਾਕਾ ਸੁਖਪ੍ਰੀਤ ਫੇਰ ਪੀ ਕੇ ਚਾਹ ਪਾਣੀ ਬੈੱਡ ਤੇ ਪੈ ਗਿਆ ਜਾ ਕੇ। ਕਹਿੰਦਾ, "ਪਾਪਾ, ਮੈਂ ਤਾਂ ਹੁਣ ਦੇਖੂੰਗਾ ਕਾਰਟੂਨ।" ਤੇ ਸਵੇਰ ਦਾ ਚਲੋ ਜੋ ਵੀ ਹੈਗਾ ਰੱਬ ਦਾ ਨਾਂ ਲਾਇਆ ਹੋਇਆ ਸੀ। ਇਹ ਕਹਿੰਦਾ, "ਹੁਣ ਪਾਪਾ ਮੈਨੂੰ ਕਾਰਟੂਨ ਦੇਖ ਲੈਣ ਦਿਓ।" ਇਹ ਲੱਗ ਪਿਆ ਤੇ ਕਾਰਟੂਨ ਦੇਖਣ। ਤੇ ਬਾਹਰ ਦਾ ਮਾਹੌਲ ਹੈਗਾ ਵਾ, ਤੁਹਾਨੂੰ ਮੈਂ ਦਿਖਾਉਣਾ ਬਾਹਰ ਦਾ ਵਿਊ। ਬਾਹਰ ਦਾ ਸਿਸਟਮ ਆ ਜਿਹੜਾ ਅੱਜ ਦੇਖ ਲਓ ਹਿਸਾਬ ਕਿਤਾਬ।